ਆ ਮੈਂ ਸਬਜ਼ੀ ਲਿਆਈ ਆ ਤੋੜ ਕੇ, ਤੇ ਇਹਨੂੰ ਬਣਾ ਲੈ ਹੁਣ।
ਫਿਰ ਇਦਾਂ ਕਰੋ ਕਿ ਤੁਸੀਂ ਇਹਨੂੰ ਛਿੱਲ ਦਿਓ ਤੇ ਕੱਟ ਦਿਓ, ਮੈਂ ਲਾਗੇ ਕੱਪੜੇ ਧੋ ਲਾਂ।
ਮੇਰੇ ਕੋਲ ਨਹੀਂ ਛਿੱਲੀਆਂ ਜਾਂਦੀਆਂ। ਇੰਨੀ ਗਰਮੀ 'ਚ ਮੈਂ ਉੱਥੇ ਤੋੜ ਕੇ ਲਿਆਈ ਆ, ਮੇਰੀ ਮੱਤ ਵੱਜ ਗਈ। ਜੇ ਤੈਨੂੰ ਘੱਲਣਾ ਹੁੰਦਾ ਨਾ ਉੱਥੇ, ਤੇ ਤੈਨੂੰ ਲੱਗ ਪਤਾ ਜਾਂਦਾ ਵੀ ਕਿਸ ਤਰ੍ਹਾਂ ਸਬਜ਼ੀ ਉੱਥੇ ਤੋੜੀ ਦੀ ਧੁੱਪੇ ਗਰਮੀ 'ਚ।
ਤੇ ਨਾ ਤੋੜਦੇ, ਫਿਰ ਮੈਂ ਆਪੇ ਤੋੜ ਦਿੰਦੀ। ਅੱਗੇ ਵੀ ਤੇ ਮੈਂ ਇੰਨੇ ਕੰਮ ਕਰਨ ਹੀ ਡਈ ਆ, ਕਿਹੜੇ ਮੇਰੇ ਕੋਲ ਟੁੱਟਣੀਆਂ ਨਹੀਂ ਸੀ ਹੈਗੀਆਂ। ਮੈਂ ਤੇ ਤਾਂ ਕਹਿਣ ਡਈ ਆ, ਸਾਰੇ ਵਿਹੜੇ 'ਚ ਮੈਂ ਪਹਿਲਾਂ ਝਾੜੂ ਲਾਇਆ, ਹਵੇਲੀਓਂ ਮੈਂ ਹੋ ਕੇ ਆਈ ਆ, ਕੱਪੜੇ ਧੋਣ ਵਾਲੇ ਉਹ ਪਏ ਆ, ਮੈਨੂੰ ਵੀ ਤੇ ਗਰਮੀ ਲੱਗਦੀ ਆ।
ਤੇ ਸਾਨ ਕੀਤਾ ਹੀ ਕਿ ਸਰ ਕੰਮ ਕੀਤਾ ਹੀ ਤੇ?
ਤੇ ਤੁਸੀਂ ਵੀ ਤੇ ਸਾਨ ਹੀ ਕਰਨ ਡਏ ਆ।
ਨਹੀਂ, ਮੈਂ ਨਹੀਂ ਸਾਨ ਕਰਨ ਡਈ। ਤੂੰ ਤੇ ਜ਼ਿਆਦਾ ਹੀ ਕੁਛ ਡੈ ਪਈ ਆਂ ਮੇਰੇ ਤੇ ਜ਼ਬਾਨ ਚਲਾਉਣ। ਕਿੱਡੀ ਇਹਦੀ ਜ਼ਬਾਨ ਚੱਲਦੀ ਐ। ਜਿੰਨਾ ਚਿਰ ਇਹਨੂੰ ਨਹੀਂ ਨਾ ਕੰਮ ਦੱਸਦੇ, ਓਨਾ ਚਿਰ ਇਹ ਚੰਗੀ ਸੀ ਅੰਦਰ ਬੈਠੀ, ਤੇ ਹੁਣ ਕਿਸ ਤਰ੍ਹਾਂ ਲਤਰ ਲਤਰ ਇਹਦੀ ਜੀਭ ਚੱਲਦੀ ਐ।
ਲਤਰ ਲਤਰ ਚੱਲੇ ਨਾ ਤੇ ਕੀ ਕਰਾਂ? ਮੇਰਾ ਵੀ ਤੇ ਸਰੀਰ ਆ, ਮੇਰੇ ਵੱਲ ਤੇ ਤੁਸੀਂ ਵੇਂਹਦੇ ਨਹੀਂ ਹੈਗੇ।
ਇੰਨਾ ਚਿਰ ਵੇਂਹਦੇ ਹੀ ਰਹੇ ਆ ਤੇਰੇ ਵੱਲ।
ਤੁਹਾਨੂੰ ਇਹੀਓ ਕਿਹਾ ਨਾ ਕਿ ਸਬਜ਼ੀ ਛਿੱਲ ਦਿਓ ਤੇ ਕੱਟ ਦਿਓ, ਬਣਾ ਮੈਂ ਲਊਂਗੀ। ਮੈਂ ਇਹ ਤੇ ਨਹੀਂ ਨਾ ਕਿਹਾ ਕਿ ਮੈਂ ਨਹੀਂ ਬਣਾਉਣੀ। ਮੈਂ ਜਵਾਬ ਤੇ ਨਹੀਂ ਨਾ ਦਿੰਦੀ ਹੈਗੀ ਤੁਹਾਨੂੰ।
ਨਹੀਂ, ਹੋਰ ਕਿੱਦਾਂ ਦੀਆਂ ਸੁਣਾਉਣੀਆਂ ਤੂੰ? ਇੱਕ ਗੱਲ ਕਹਿਨੀ ਐ ਤੇ ਚਾਰ ਚਾਰ ਅੱਗੋਂ ਸੁਣਾਉਣੀ ਐ। ਮੈਂ ਤਾਂ ਨਹੀਂ ਵੀ ਤੂੰ ਉਤਰਾ ਸੁਧਰ ਹੀ ਜਾਏਂਗੀ, ਪਰ ਤੇਰੇ ਵੱਸ ਦੀ ਗੱਲ ਨਹੀਂ। ਮੈਂ ਤਾਂ ਕੱਲ ਮੁੰਡੇ ਨੂੰ ਅਜੇ ਡੱਕਿਆ ਵੀ ਤੇ ਨਾ ਹੱਥ ਚੁੱਕੀਂ, ਮੈਨੂੰ ਜਾਪਦਾ ਤਾਂ ਤੇਰੀ ਸੇਵਾ ਕਰਾਉਣੀ ਪੈਣੀ ਉਹਦੇ ਕੋਲੋਂ, ਜਿੰਨੀ ਤੂੰ ਭੂਏ ਚੜ੍ਹ ਗਈ ਐ। ਸਮਝਦੀ ਨਹੀਂ ਪਈ ਕੋਈ ਵੱਡਾ ਨਿੱਕਾ, ਵੇਂਹਦੀ ਨਹੀਂ ਕਿਸੇ ਨੂੰ, ਕਰੀ ਜਾਂਦੀ ਗੱਲਾਂ ਲਤਰ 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 ਲਤਰ। ਨਹੀਂ, ਐਡੀ ਸੜੀ ਬਲੀ ਚੁੱਕ ਚੁੱਕ ਚ ਮਾਰਨ ਡਈ ਐ, ਫੜ ਕੇ ਤੇ ਮੇਰੇ ਸਿਰ 'ਚ ਮਾਰ ਹਾਂ। ਇਹ ਛਿੱਲਣ ਦਾ ਤੇਰਾ ਕੀ ਫਾਇਦਾ ਵਾ? ਮੈਂ ਆਪੇ ਹੀ ਕਰ ਲਾਂਗੀ ਜਿਸ ਤਰ੍ਹਾਂ ਦਾ ਮਾੜਾ ਮੋਟਾ ਕਰਨਾ ਐ, ਜੇ ਨਹੀਂ ਤੇਰੇ ਕੋਲ ਹੁੰਦਾ ਤੇ।
ਤੇ ਮੈਂ ਡਈ ਤੇ ਹੈਗੀ ਆ ਕਰਨ, ਮੈਂ ਮਨਾ ਕੀਤਾ ਆ? ਲੜਾਈ ਤੇ ਤੁਸੀਂ ਮੇਰੇ ਨਾਲ ਕਰੀ ਜਾਣ ਡੇ ਜੇ।
ਬੋਲਣ ਕਿੱਦਾਂ ਡਈ ਆ ਤੂੰ ਮੰਮੀ ਨੂੰ, ਹੈਂ? ਬੋਲਦੀ ਕਿੱਦਾਂ ਵਾ?
ਵੇ ਇਹ ਤੇ ਕੁਛ ਵੀ ਨਹੀਂ, ਘੰਟਾ ਹੋ ਗਿਆ ਇਹਨੂੰ ਮੇਰੇ ਨਾਲ ਸਿਰ ਲੜਾਏ ਨੂੰ। ਉੱਥੇ ਇੰਨਾ ਮੇਰੇ ਨਾਲ ਉੱਥੇ ਬੋਲਣ ਡਈ ਸੀ, ਹੁਣ ਵੇ ਡੇਲੇ ਕਿਸ ਤਰ੍ਹਾਂ ਕੱਢਦੀ ਆ। ਇਹਦੇ ਦਿਮਾਗ ਨੂੰ ਚਰਬੀ ਚੜ੍ਹ ਗਈ ਆ, ਮੈਨੂੰ ਪਤਾ ਇਹ ਦਿਮਾਗ ਦਾ ਕੀੜਾ ਕੱਢਣਾ ਹੀ ਪੈਣਾ ਏ।
ਕਿਹੜੀ ਬਿਮਾਰੀ ਤੋਂ ਜ਼ਬਾਨ ਲੜਾਉਂਦੀ ਆ? ਤੈਨੂੰ ਕੱਖ ਕਹੀਦਾ ਨਹੀਂ, ਸਗੋਂ ਭੂਏ ਚੜ੍ਹੀ ਜਾਨੀ ਆ। ਏਦਾਂ ਜੇ ਜ਼ਬਾਨ ਲੜਾਉਣੀ ਆ ਨਾ, ਤੇ ਜਿਹੜੇ ਹੈਗੇ ਤੇਰੇ ਦੋ ਸੂਟ ਲੈ, ਤੇ ਤੈਨੂੰ ਮੈਂ ਤੇਰੇ ਪੇਕੇ ਛੱਡ ਕੇ ਆਵਾਂ। ਤੂੰ ਅਜੇ ਸਾਡਾ ਮਾਂ ਪੁੱਤਾਂ ਦਾ ਪਿਆਰ ਵੇਖਿਆ ਵਾ, ਗੁੱਸਾ ਨਹੀਂ ਵੇਖਿਆ। ਅਸੀਂ ਤਾਂ ਵੱਡੇ ਵੱਡੇ ਸਿੱਧੇ ਕਰਤੇ ਆ। ਅੱਖਾਂ ਜਿਹੀਆਂ ਮੈਨੂੰ ਨਾ ਕੱਢ, ਮੈਨੂੰ ਇਹਨਾਂ ਦਾ ਡਰ ਖੌਫ ਨਹੀਂ ਹੈਗਾ। ਜੇ ਤੇਰੇ ਪੇਕੇ ਤਗੜੇ ਆ ਨਾ, ਤਾਂ ਆਪਣੇ ਘਰ ਤਗੜੇ ਹੋਣਗੇ। ਮੈਂ ਡਰਦਾ ਨਹੀਂ। ਲੱਗੀ ਸਮਝ?
ਆ ਲਓ ਫੜੋ, ਆਪੇ ਕੱਟੋ ਤੇ ਆਪੇ ਬਣਾਓ। ਮੈਂ ਨਹੀਂ ਜੇ ਬਣਾਉਣੀ ਸਬਜ਼ੀ ਸੁਬਜ਼ੀ, ਠੀਕ ਆ ਨਾ?
ਬਣਾਉਣੀ ਕਿੱਦਾਂ ਨਹੀਂ ਆ? ਹਾਂ, ਕੀ ਮਤਲਬ ਹੈ ਆਪੇ ਕੱਟੋ ਤੇ ਆਪੇ ਬਣਾਓ? ਵਿਆਹ ਕੇ ਤੂੰ ਇਹ ਘਰ ਦੇ ਵਿੱਚ ਆਈ ਆ, ਤੈਨੂੰ ਕਰਨੇ ਪੈਣੇ ਆ ਇਹ ਕੰਮ।
ਪੁੱਛੋ ਆਪਣੀ ਮੰਮੀ ਨੂੰ, ਮੈਂ ਕੋਈ ਗੱਲ ਕੀਤੀ? ਮੈਂ ਇਹੀਓ ਕਿਹਾ ਸਿਰਫ ਸਬਜ਼ੀ ਕੱਟ ਦੋ ਤੇ ਮੈਂ ਬਣਾ ਆਪੇ ਲਾਉਂਗੀ। ਗਾੜੀ ਆਪੇ ਮੇਰੇ ਨਾਲ ਬੋਲਣ ਡੈ ਪਏ ਆ।
ਕਿਉਂ?
ਮੈਂ ਨਹੀਂ ਬਣਾਉਣੀ ਹੈਗੀ ਹੁਣ।
ਨਹੀਂ, ਕਿਉਂ ਕੱਟਣ ਉਹ? ਤੇਰੇ ਹੱਥ ਟੁੱਟੇ ਆ? ਤੈਨੂੰ ਕੀ ਗੱਲ ਵਾ? ਦੱਸ ਮੈਨੂੰ। ਬਿਮਾਰੀ ਪੈਂਦੀ ਆ ਤੈਨੂੰ ਕੱਟਣ ਲੱਗਿਆਂ?
ਮੈਂ ਕਿੰਨੇ ਕੁ ਕੰਮ ਕਰਾਂ ਕੱਲੀ ਜਾਣੀ? ਮੈਥੋਂ ਨਹੀਂ ਇੰਨੇ ਕੰਮ ਕੀਤੇ ਜਾਂਦੇ। ਆ 100 ਕਿੱਲਿਆਂ ਜਿੱਡਾ ਤੇ ਤੁਹਾਡਾ ਵਿਹੜਾ ਹੀ ਆ। ਓਦਾਂ ਤੇ ਤੁਹਾਡੇ ਕੋਲ ਪੈਲੀ ਬਣੀ ਨਹੀਂ ਆ, ਪਤਾ ਨਹੀਂ ਵਿਹੜਾ ਹੀ ਵਲ ਛੱਡਿਆ ਵਾ।
ਅੱਛਾ, ਬੜੀਆਂ ਤੈਨੂੰ ਗੱਲਾਂ ਆਉਣ ਡੈ ਪਈਆਂ ਵਾ। ਮੇਰੀ ਸੁਣ ਲੈ ਗੱਲ, ਮੈਂ ਨਹੀਂ ਚਾਹੁੰਦਾ ਕਿ ਤੇਰੇ ਤੇ ਹੱਥ ਚੁੱਕਾਂ, ਪਰ ਤੂੰ ਕਰਨ ਡਈ ਆ ਮਜਬੂਰ ਤੇ ਹੱਥ ਮੈਂ ਚੁੱਕ ਵੀ ਲੈਣਾ, ਮੈਨੂੰ ਕਿਸੇ ਦਾ ਡਰ ਗਮ ਨਹੀਂ ਹੈਗਾ। ਵਿਹੜਾ ਤੈਨੂੰ ਬੜਾ ਦਿਖਦਾ ਵਾ, ਹੈਂ? ਅੱਗੇ ਤੇ ਤੈਨੂੰ ਕਦੀ ਕੰਮ ਹੀ ਨਹੀਂ ਕਿਹਾ, ਹੁਣ ਲੱਗਾ ਪਤਾ? ਪਿਆਰ ਨਾਲ ਸਮਝਾਈਦਾ ਸੀ, ਤੈਨੂੰ ਸਮਝ ਹੀ ਨਹੀਂ ਆਉਂਦੀ।
ਇਹਨੂੰ ਕੰਮ ਨਹੀਂ ਕਿਹਾ ਤੇ ਤਾਂ ਤੇ ਸਿਰ ਤੇ ਚੜ੍ਹੀ ਏ। ਵੇ ਹੁਣ ਤੇਰੇ ਅੱਗੇ ਵੀ ਕਿਤਨਾ ਬੋਲਣ ਡਈ ਏ। ਹੈ ਹੀ ਟਲਦੀ ਕਿਤੇ, ਮੈਂ ਥੋੜ੍ਹੀ ਬਹੁਤ ਸ਼ਰਮ ਕਰ ਲਾਂ ਡੇਲਿਆਂ 'ਚ।
ਮੇਰੀ ਸੁਣ ਲੈ ਗੱਲ, ਬੰਦਿਆਂ ਵਾਂਗੂ ਬਹਿ ਜਾ ਇੱਥੇ। ਬਹੁਤੀ ਜ਼ਬਾਨ ਲੜਾਈ ਨਾ ਤਾਂ ਖਿੱਚ ਦੇਣੀ ਮੈਂ ਹੱਥ ਪਾ ਕੇ। ਜੋ ਮੰਮੀ ਕਹਿੰਦੀ ਆ, ਬੰਦਿਆਂ ਵਾਂਗੂ ਕੰਮ ਕਰੀ ਜਾ, ਮੈਂ ਤੈਨੂੰ ਦੱਸਦਾ।
ਉਦਣ ਦੀ ਤੇ ਮੈਂ ਕਹਿਣ ਡਈ ਆ, ਮੈਨੂੰ ਫੋਨ ਦਿਓ, ਮੈਂ ਆਪਣੀ ਮੰਮੀ ਨਾਲ ਗੱਲ ਕਰਨੀ ਆ। ਫੋਨ ਤੇ ਮੈਨੂੰ ਫੜਾਉਣ ਨਹੀਂ ਡਏ। ਜੇ ਮੇਰੀ ਮਾਂ ਦਾ ਫੋਨ ਆਉਂਦਾ, ਮੇਰੇ ਨਾਲ ਗੱਲ ਨਹੀਂ ਕਰਾਉਂਦੇ। ਇਹਦਾ ਮਤਲਬ ਕਿ ਤੁਹਾਨੂੰ ਡਰ ਹੈਗਾ ਨਾ, ਤਾਂ ਹੀ ਨਹੀਂ ਨਾ ਮੇਰੀ ਗੱਲ ਕਰਾਉਂਦੇ। ਦਿਓ ਮੈਨੂੰ ਫੋਨ, ਮੈਂ ਆਪਣੀ ਮੰਮੀ ਨਾਲ ਗੱਲ ਕਰਨੀ ਆ।
ਡਰ ਡੁਰ ਨਹੀਂ ਹੈਗਾ ਕਿਸੇ ਦਾ। ਲੱਗੀ ਆ ਵੱਡੀ ਬਣਨ, ਡਰ ਵਾ ਮੈਨੂੰ। ਕਿਸੇ ਦਾ ਡਰ ਨਹੀਂ ਹੈਗਾ ਮੈਨੂੰ।
ਜਿੰਨਾ ਤੱਕ ਮੇਰੀ ਮੰਮੀ ਨਾਲ ਮੇਰੀ ਗੱਲ ਨਾ ਕਰਾਈ, ਮੈਂ ਵੀ ਨਹੀਂ ਕੋਈ ਕੰਮ ਕਰਨਾ ਹੈਗਾ।
ਬੜਾ ਉਧਰ ਗਈ ਆ ਨਾ ਤੂੰ ਮਾਂ ਬਿਨਾਂ ਵੀ ਤੇਰੀ ਮੈਂ ਗੱਲ ਕਰਾਵਾਂ। ਲੈ ਕਰਨਾ ਕੰਮ ਕਿ ਮੈਂ ਦੂਜੀ ਤਰ੍ਹਾਂ ਕਰਾਵਾਂ ਫਿਰ? ਚੱਲ ਚੁੱਕ ਸਬਜੀ।
ਮੈਂ ਨਹੀਂ ਬਣਾਉਣੀ ਸਬਜ਼ੀ।
ਨਹੀਂ ਬਣਾਉਣੀ? ਬਣਾਉਣੀ ਭਲਾ? ਦੱਸ ਹੁਣ ਬਣਾਉਣੀ ਕਿ ਨਹੀਂ? ਦੱਸ।
ਬਾਂਹ ਟੁੱਟ ਚੱਲੀ ਮੇਰੀ।
ਤੇ ਫਿਰ ਬੰਦਿਆਂ ਵਾਂਗੂ ਚੁੱਕ ਲੈ ਸਬਜੀ, ਧੋ ਇਹਨੂੰ ਤੇ ਬਣਾ। ਬਾਂਹ ਟੁੱਟ ਚੱਲੀ ਤੇਰੀ।
ਨੀ ਉੱਠ ਪਾ, ਉੱਠ ਪਾ ਕਮਜਾਤੇ, ਉਹਦਾ ਹੱਥ ਬੜਾ ਭਾਰਾ ਈ ਓ। ਜਿਹੜਾ ਕੰਮ ਮੈਂ ਆਂਹਦੀ ਹਾਂ ਨਾ ਨਾ ਹੋਏ, ਤੂੰ ਉਹ ਕਰਵਾ ਕੇ ਛੱਡਣਾ ਏ। ਹਿੱਲ ਪਾ ਹੁਣ ਵੀ ਅਜੇ, ਹੱਡੀਆਂ ਤੁੜਾਉਣੀਆਂ ਨਹੀਂ ਉਹਦੇ ਕੋਲੋਂ।
ਸਾਡੇ ਨਾਲ ਲੱਗੀ ਆ ਪੰਗੇ ਲੈਣ।
ਪਤਾ ਨਹੀਂ ਇਹਦੇ ਦਿਮਾਗ ਨੂੰ ਹੋ ਕੀ ਗਿਆ, ਆਕੜਦੀ ਬੜਾ ਅੱਗੋਂ ਹੁਣ।
ਕੋਈ ਗੱਲ ਨਹੀਂ, ਦਿਮਾਗ ਤੇ ਮੈਂ ਵੱਡਿਆਂ ਵੱਡਿਆਂ ਦੇ ਸੈੱਟ ਕਰਤੇ ਆ, ਇਹਦਾ ਵੀ ਕਰ ਦੂੰਗਾ।
ਅਸੀਂ ਤਾਂ ਸਗੋਂ ਇਹਦੇ ਲਾਡ ਹੀ ਵੇਂਹਦੇ ਰਹੇ ਆਂ ਵੀ ਚੱਲ ਲਾਡ ਹੀ ਇਹਦੇ ਵੇਖੀਏ, ਪਰ ਨਾ, ਉਹ ਲਾਡਾਂ ਜੋਗੀ ਹੈ ਹੀ ਨਹੀਂ।
ਮਾਤਾ, ਮੇਰੀ ਸੁਣ ਲੈ ਗੱਲ, ਜੇ ਤੇਰੇ ਆਖੇ ਲੱਗਦੀ ਠੀਕ ਆ, ਜੇ ਨਹੀਂ ਨਾ ਤੇਰੇ ਆਖੇ ਲੱਗਦੀ ਤਾਂ ਦੱਸ ਮੈਨੂੰ, ਮੈਂ ਇਹਨੂੰ ਇਹਦੇ ਪੇਕੇ ਛੱਡ ਕੇ ਆਵਾਂ। ਕੋਈ ਲੋੜ ਨਹੀਂ ਹੈਗੀ ਇਹਦੀ ਸਾਨੂੰ ਇਸ ਘਰ ਦੇ ਵਿੱਚ। ਇਹਨੂੰ ਕੀ ਲੱਗਦਾ ਵਾ ਅਸੀਂ ਇਹਦੇ ਬਿਨਾਂ ਮਰ ਚੱਲੇ ਆ? ਇਹਦੇ ਬਿਨਾਂ ਸਾਡੇ ਘਰ ਦੇ ਕੰਮ ਨਹੀਂ ਰੁਕ ਚੱਲੇ ਇੱਥੇ।
ਮੈਂ ਨਹੀਂ ਜਾਣਾ ਆਪਣੇ ਪੇਕੇ, ਮੈਂ ਕਿਉਂ ਜਾਵਾਂ? ਗੁੱਸਾ ਤੇ ਤੁਹਾਨੂੰ ਇਸੇ ਗੱਲ ਦਾ ਹੀ ਆ ਨਾ ਕਿ ਅੱਗੇ ਹਰ ਵਾਰੀ ਚੀਜ਼ਾਂ ਉੱਥੋਂ ਲੈ ਕੇ ਆਉਂਦੀ ਸੀ, ਐ ਕੀ ਇਹ ਕਿਉਂ ਨਹੀਂ ਕੁਛ ਲੈ ਕੇ ਆਈ? ਮੈਨੂੰ ਵੀ ਪਤਾ ਤੁਸੀਂ ਘੜੂਸਾ ਇਸੇ ਕਰਕੇ ਕੱਢਣ ਡੇ ਜੇ, ਜਾਣ ਬੁੱਝ ਕੇ ਮੈਨੂੰ ਕੰਮ ਡਾਇਆ ਵਾ। ਹਵੇਲੀ ਦਾ ਕੰਮ ਮੈਂ ਕਦੀ ਕੀਤਾ ਨਹੀਂ, ਉਹ ਵੀ ਤੁਸੀਂ ਜਾਣ ਕੇ ਮੇਰੇ ਕੋਲ ਕੰਮ ਕਰਾਉਣ ਡੇ ਕਿ ਇਹ ਤੰਗ ਹੋਵੇ।
ਹੋਰ ਤੈਨੂੰ ਪਲੰਘ ਤੇ ਬਿਠਾਲ ਕੇ ਰੱਖੀਏ? ਹੈਂ? ਨਹੀਂ ਕਰਾਇਆ ਕੰਮ ਤੇਰੇ ਕੋਲੋਂ ਤੇ ਨਹੀਂ ਕਰਾਇਆ। ਜਦੋਂ ਤੂੰ ਹੁਣ ਸਾਡੇ ਨਾਲ ਔਖੀ ਭਾਰੀ ਹੋਣਾ ਵਾ ਨਾ, ਇਸੇ ਤਰੀਕੇ ਨਾਲ ਕੰਮ ਕਰਾਉਣਾ ਈ ਓ। ਕਰ ਲੈ ਜੋ ਕਰਨਾ ਈ ਓ।
ਤੁਹਾਡੇ ਕਰਕੇ ਮੈਂ ਉੱਥੇ ਆਪਣੇ ਭਰਾ ਨਾਲ ਵੀ ਲੜਾਈ ਕਰਕੇ ਆਈ ਆ।
ਕਾਹਦੀ ਸਾਡੇ ਕਰਕੇ ਤੂੰ ਲੜਾਈ ਕਰਕੇ ਆਈ ਆਂ, ਦੱਸ? ਅਸੀਂ ਕਿਹਾ ਸੀ ਤੈਨੂੰ ਫੋਨ ਕਰਕੇ ਉਹਦੇ ਨਾਲ ਲੜ ਉੱਥੇ? ਦੱਸ ਮੈਨੂੰ।
ਹਾਏ, ਆਪ ਤੁਸੀਂ ਸਾਰੇ ਪਾਸੇ ਸੱਚੇ ਹੋਈ ਜਾਂਦੇ, ਜਾਣ ਬੁੱਝ ਕੇ ਮੈਨੂੰ ਝੂਠਿਆਂ ਕਰੀ ਜਾਂਦੇ ਜੇ।
ਬੰਦੇ ਵਾਂਗੂ ਜਦੋਂ ਤੈਨੂੰ ਕਹੀਦਾ ਵਾ, ਕੀ ਹੋਇਆ ਸੀ ਉੱਥੇ? ਤੈਨੂੰ ਇਹੋ ਕਿਹਾ ਸੀਗਾ ਮਜ਼ਾਕ ਕਰਨ ਡੇ ਆ। ਤੁਹਾਡੀ ਸੱਚਾਈ ਪਤਾ ਲੱਗ ਗਈ, ਤੁਸੀਂ ਇਦਾਂ ਦੇ ਜੇ, ਤੁਸੀਂ ਉਦਾਂ ਦੇ। ਜਾਂ ਫਿਰ ਹੈਗੇ ਹੀ ਹੋ, ਲਾ ਲਾ ਜ਼ੋਰ, ਹੈਗੇ ਹੀ ਹੋ ਉਦਾਂ ਦੇ।
ਤੇ ਕੋਈ ਨਹੀਂ, ਫਿਰ ਮੈਂ ਵੀ ਦੱਸੂਗੀ ਨਾ ਆਪਣੇ ਭਰਾ ਨੂੰ ਤੇ ਆਪਣੇ ਡੈਡੀ ਨੂੰ ਫਿਰ।
ਤੇ ਦੱਸ ਦੀਂ, ਕੀ ਕਰ ਲੈਣਗੇ? ਦੱਸ ਮੈਨੂੰ, ਕੀ ਕਰ ਲੈਣਗੇ ਮੇਰਾ? ਕੀ ਕਰ ਲੈਣਗੇ?
ਲੱਗ ਜੂਗਾ ਪਤਾ ਜਦੋਂ ਮੈਂ ਆਪਣੇ ਭਰਾ ਨੂੰ ਦੱਸਿਆ।
ਅੱਛਾ, ਕੀ ਕਰ ਲੂ ਭਰਾ ਤੇਰਾ? ਬਦਮਾਸ਼ ਆ ਭਰਾ ਤੇਰਾ, ਬਦਮਾਸ਼ੀਆਂ ਕਰਦਾ ਵਾ, ਹੈਂ?
ਦਿਓ ਫਿਰ ਫੋਨ, ਮੈਂ ਕਰਦੀ ਹੁਣੇ ਗੱਲ ਆਪਣੇ ਭਰਾ ਨਾਲ, ਫਿਰ ਤੁਹਾਨੂੰ ਵੀ ਪਤਾ ਲੱਗੂਗਾ।
ਫੋਨ ਤੇ ਤੂੰ ਕੀ ਗੱਲ ਕਰਨੀ ਆ? ਚੱਲ ਹਾਂ ਉੱਥੇ, ਉੱਥੇ ਜਾ ਕੇ ਮੂੰਹ ਮੂੰਹ ਗੱਲ ਕਰ, ਉਹਨਾਂ ਨੂੰ ਦੱਸ ਮੇਰੇ ਬਾਰੇ। ਮੇਰੀ ਸੁਣ ਲੈ ਗੱਲ, ਇਹ ਨਾ ਸਮਝੀਂ ਕਿ ਮੂੰਹ ਤੋਂ ਸ਼ਰੀਫ ਲੱਗਦਾ ਵਾਂ। ਬੜੇ ਬੜੇ ਵੱਡਿਆਂ ਨਾਲ ਲਿੰਕ ਆ ਮੇਰੇ। ਘਰ ਜਾ ਕੇ ਲੱਤਾਂ ਤੋੜ ਕੇ ਆਉਣਗੇ ਤੇਰੇ ਭਰਾ ਦੀਆਂ, ਇੱਕ ਫੋਨ ਕਰਤਾ ਮੈਂ ਤੇ। ਲੱਗੀ ਆ ਗੱਲਾਂ ਕਰਨ। ਬਾਕੀ ਹਾਂ ਜਿਹੜਾ ਤੂੰ ਮਨ ਦੇ ਵਿੱਚ ਵਹਿਮ ਪਾ ਲਿਆ ਨਾ ਕਿ ਸਮਾਨ ਮੰਗਾਉਂਦੇ, ਮੇਰੇ ਕੋਲ ਸਮਾਨ ਮੰਗਾਉਂਦੇ, ਜੇ ਮੈਂ ਚਾਹਾਂ ਨਾ, ਜੋ ਮੈਂ ਚਾਹੂੰਗਾ ਉਹੋ ਹੀ ਲਿਆਏਂਗੀ ਤੂੰ ਇੱਥੇ, ਠੀਕ ਆ ਨਾ? ਜੇ ਮੈਂ ਆਪਣੀ ਆਈ ਤੇ ਆ ਗਿਆ ਨਾ, ਤੂੰ ਤਾਂ ਉਹਨਾਂ ਕੋਲ ਅੱਧੀ ਪੈਲੀ ਵੀ ਨਾਂ ਕਰਾਏਂਗੀ ਆਪਣੇ। ਦੱਸ ਹੁਣ ਫੇਰ ਕਿੱਦਾਂ ਕਰਨੀ ਆ? ਜਾਣਾ ਕਿ ਜਾਂ ਫਿਰ ਇੱਥੇ ਕੰਮ ਕਰਨਾ? ਉਧਰ ਕੀ ਵੇਹਨੀ ਆ? ਉਧਰੋਂ ਨਹੀਂ ਆਉਣਾ ਕਿਸੇ ਨੇ। ਤਕਲੇ ਵਾਂਗੂ ਸਿੱਧੇ ਕੀਤੇ ਆ ਸਾਰੇ। ਝਾਤੀ ਵੀ ਮਾਰ ਜਾਣਗੇ ਇੱਧਰ ਤੇ ਗੱਲ ਕਰੀਂ। ਗੱਲਾਂ ਦੋ ਹੀ ਆ ਹੁਣ। ਉਹ ਰਾਹ ਤੇਰੇ ਪੇਕਿਆਂ ਨੂੰ ਜਾਂਦਾ ਤੇ ਆਹ ਬੂਹਾ ਰਸੋਈ ਵੱਲ ਨੂੰ। ਆਪੇ ਚੁਣ ਲਾ ਜਿਹੜਾ ਰਾਹ ਚੁਣਨਾ ਵਾ।
ਉਧਰ ਕੀ ਵੇਹਨੀ ਆ, ਲੱਤਾਂ 'ਚ ਪਾਣੀ ਪਿਆ ਵਾ?
ਨੀ ਗੱਲ ਸੁਣ ਮੇਰੀ ਕੰਨ ਖੋਲ ਕੇ, ਹੁਣ ਅੰਦਰ ਜਾ ਕੇ ਨਾ ਰੋਟੀ ਪਾਣੀ ਪਕਾ ਕੇ ਸੋਹਣਾ ਬੜਾ ਬਣਾ ਸਵਾਰ ਕੇ ਅੰਦਰ ਲੈ ਆ ਸਾਡੇ ਮਾਂ ਪੁੱਤਰਾਂ ਜੋਗੀ। ਏਸੀ ਵਾਲੇ ਅੰਦਰ ਲੈ ਕੇ ਆਈਂ। ਚੱਲ ਆ ਵਿੱਕੀ, ਅੰਦਰ ਚੱਲੀਏ। ਆ ਅੱਥਰੂ ਜਿਹੇ ਨਾ ਘੇਰ ਹੋ ਗਏ ਲੱਗੀਆਂ ਮਾਰਨ। ਹੈ ਵੇ, ਕਿਹੜੇ ਮੁੰਡਿਆਂ ਨਾਲ ਤੇਰੀ ਗੱਲਬਾਤ ਏ? ਕਿੰਨਾਂ ਨਾਲ ਤੇਰਾ ਲਿੰਕ? ਆਖਣਾ ਮੇਰਾ ਲਿੰਕ ਏ ਮੁੰਡਿਆਂ ਦੇ ਨਾਲ।
ਕਿਸੇ ਦੇ ਨਾਲ ਵੀ ਨਹੀਂ ਆ ਮਾਤਾ, ਚੁੱਪ ਕਰ। ਉਹ ਤਾਂ ਗਾੜੀਓਂ ਭਰਾ ਆਪਣੇ ਦਾ ਰੋਅਬ ਮਾਰਨ ਡਈ ਸੀ, ਤਾਂ ਕਰਕੇ ਮੈਂ ਉਹਨੂੰ ਮਾੜਾ ਜਿਹਾ ਦਬਕਾ ਹੀ ਮਾਰਿਆ ਵਾ, ਫੋੜ ਹੀ ਮਾਰੀ ਆ। ਟੈਨਸ਼ਨ ਨਾ ਲੈ, ਕਿਸੇ ਦੇ ਨਾਲ ਨਹੀਂ ਹੈਗੇ ਮੇਰੇ ਲਿੰਕ। ਬਾਕੀ ਜਿਹੜੇ ਹਿਸਾਬ ਨਾਲ ਇਹ ਡਰਾਵੇ ਦਿੰਦੀ ਨਾ ਆਪਣੇ ਭਰਾ ਦੇ, ਮੈਂ ਡਰਨ ਵਾਲਾ ਨਹੀਂ ਹੈਗਾ। ਜੇ ਮੈਨੂੰ ਲੋੜ ਪਈ ਨਾ, ਲਿੰਕ ਬਣਾਉਣੇ ਪਏ, ਮੈਂ ਬਣਾ ਵੀ ਲੈਣੇ ਆ। ਲੱਤਾਂ ਵੇਖੀਂ ਫਿਰ ਮੈਂ ਕਿੱਦਾਂ ਭੰਨਦਾ ਵਾਂ।
ਨਾ ਵੇ, ਐਦਾਂ ਦੀਆਂ ਗੱਲਾਂ ਨਾ ਮੂੰਹੋਂ ਕੱਢ। ਸਿਆਣੇ ਕਹਿੰਦੇ ਹੁੰਦੇ ਨਾ, ਹੱਥਾਂ ਦੀਆਂ ਗੰਢਾਂ ਦਿੱਤੀਆਂ ਮੁੜ ਕੇ ਦੰਦਾਂ ਨਾਲ ਖੋਲ੍ਹਣੀਆਂ ਪੈਂਦੀਆਂ ਹੁੰਦੀਆਂ ਨੇ।
ਲੋੜ ਹੀ ਨਹੀਂ ਪੈਣੀ ਮਾਤਾ, ਕੱਟ ਹੀ ਦੇਣੀਆਂ ਵੇਖੀਂ ਮੈਂ। ਬਾਕੀ ਮਾਤਾ ਤੂੰ ਫਿਕਰ ਨਾ ਕਰ, ਇਹਨੇ ਉਦਾਂ ਹੀ ਨਹੀਂ ਗੱਲ ਕਰਨੀ ਆਪਣੇ ਘਰਦਿਆਂ ਦੇ ਨਾਲ। ਗੱਲ ਕਰੂਗੀ ਵੀ ਕਿੱਦਾਂ? ਮਾਂ ਇਹਦੀ ਤਾਂ ਸਾਨੂੰ ਇੰਨਾ ਚੰਗਾ ਸਮਝਦੀ ਆ, ਤੇ ਕਿੱਦਾਂ ਹੁਣ ਕਹਿ ਦੂਗੀ ਉੱਥੇ ਜਾ ਕੇ ਵੀ ਇਹ ਚੰਗੇ ਨਹੀਂ ਹੈਗੇ? ਨਾਲੇ ਆਪਾਂ ਆਪਣੇ ਮੂੰਹੋਂ ਹੁਣ ਤੱਕ ਕੋਈ ਵੀ ਗੱਲ ਕਹੀ ਆ ਉਹਨਾਂ ਨੂੰ? ਕੁਛ ਮੰਗਿਆ ਉਹਨਾਂ ਕੋਲੋਂ? ਤੈਨੂੰ ਕਿਹਾ ਸੀ ਨਾ, ਦੱਸਿਆ ਸੀ ਨਾ ਉਦਣ ਕਿ ਆਪਾਂ ਪਹਿਲਾਂ ਹੀ ਪੱਤੇ ਇਦਾਂ ਸੈੱਟ ਕਰਕੇ ਰੱਖੇ ਆ। ਦੂਜੀ ਗੱਲ, ਹੁਣ ਜਿੰਨਾ ਕੁ ਮੈਂ ਇਹਨੂੰ ਡਰਾਵਾ ਮਾਰਤਾ ਨਾ, ਹੁਣ ਤਾਂ ਉੱਕੀ ਨਹੀਂ ਕਰਨੀ ਇਹਨੇ, ਜਿਹੜੀ ਕਰਨੀ ਵੀ ਹੋਈ ਮਾੜੀ ਮੋਟੀ।
ਵੇ ਉਹ ਤੇ ਤੇਰੀ ਗੱਲ ਠੀਕ ਏ, ਘਰ ਹੀ ਠਾਹ ਠੀਕ ਆ ਜਿਹੜਾ ਨਾ, ਇੱਥੋਂ ਤੱਕ ਹੀ ਚੰਗਾ। ਮੈਂ ਤੇ ਆਹਨੀ ਆ ਉਹਦੇ ਪਿਓ ਤੱਕ ਤੇ ਭਰਾ ਤੱਕ ਨਾ ਇਹ ਗੱਲ ਪਹੁੰਚੇ, ਉਹ ਕਿਹੜੇ ਅੱਗੋਂ ਮਾੜੇ ਧਾੜੇ ਨੇ।
ਨਹੀਂ ਮਾੜੇ ਧਾੜੇ ਨਾ, ਤੇ ਮੈਂ ਕਿਹੜੀ ਉਹਨਾਂ ਕੋਲੋਂ ਮੰਗ ਕੇ ਖਾਣ ਡਿਆ ਵਾਂ? ਜੇ ਪਹੁੰਚਦੀ ਗੱਲ ਉਹਨਾਂ ਤੱਕ ਤੇ ਪਹੁੰਚ ਜੇ, ਮੈਂ ਨਹੀਂ ਡਰਦਾ ਉਹਨਾਂ ਕੋਲੋਂ। ਉਹ ਮੈਂ ਤਾਂ ਇਕੱਠ ਦੇ ਵਿੱਚ ਧੌਣ ਨਾ ਝੁਕਾਵਾਂ ਤੇ ਉਹਨਾਂ ਪਿਓ ਪੁੱਤਾਂ ਸਾਹਮਣੇ ਕਿੱਦਾਂ ਝੁਕਾ ਜੂੰਗਾ? ਉਹਨਾਂ ਨੂੰ ਇੱਕ ਵਾਰੀ ਪਤਾ ਲੱਗ ਜੂਗਾ ਕਿ ਵਾਹ ਕਿਹਦੇ ਨਾਲ ਪਿਆ। ਜਵਾਈ ਨਾਲ ਉਹਨਾਂ ਨਾਲ ਨਾ ਅੱਜ ਤੱਕ ਪੰਗਾ ਹੀ ਨਹੀਂ ਪਿਆ। ਇਹ ਤੇ ਫਿਰ ਵਾਹ ਪਿਆ ਜਾਣੇ ਤੇ ਰਾਹ ਪਿਆ ਜਾਣੇ, ਲੱਗ ਪਤਾ ਜਾਊ ਉਹਨਾਂ ਨੂੰ ਇੱਕ ਵਾਰੀ ਕਿ ਕਿਹੜੇ ਜਵਾਈ ਨਾਲ ਪੰਗਾ ਲੈ ਲਿਆ।
ਬੱਸ ਕਰ, ਐਵੇਂ ਨਾ ਇਹੋ ਜਿਹੀਆਂ ਗੱਲਾਂ ਕਰੀ ਜਾ।
ਐਵੇਂ ਨਹੀਂ ਮੈਂ ਕਰਦਾ ਇਹੋ ਜਿਹੀਆਂ ਗੱਲਾਂ। ਬੰਦੇ ਦੇ ਡੈਲ ਘੁੰਮਣ ਲੱਗਿਆਂ 2 ਮਿੰਟ ਹੀ ਲੱਗਦੇ ਆ, ਪਤਾ ਨਹੀਂ ਵੀ ਕੀ ਹੋ ਜਾਣਾ।
ਨੀ ਮਾਂ ਸਦਕੇ ਜਾਵਾਂ, ਨੀ ਮੇਰੀ ਧੀ ਆਈ ਨੀ।
ਭੂਆ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਕੀ ਹਾਲ ਚਾਲ ਆ?
ਹਾਂਜੀ, ਵਧੀਆ ਵਧੀਆ, ਤੁਸੀਂ ਸੁਣਾਓ ਕਿੱਦਾਂ, ਠੀਕ ਹੋ?
ਅੱਜ ਕਿੱਧਰੋਂ ਰਾਹ ਆ ਗਿਆ ਮੇਰੀ ਧੀ ਨੂੰ?
ਵੇਖ ਲਓ, ਮੈਂ ਤੇ ਆ ਹੀ ਜਾਂਦੀ ਆ, ਤੁਹਾਨੂੰ ਹੀ ਨਹੀਂ ਰਾਹ ਆਉਂਦਾ ਭਤੀਜੀ ਕੋ ਆਉਂਦਾ ਹੈ।
ਸਾਡਾ ਵੀ ਇਦਾਂ ਹੀ ਕੰਮ ਦੇ ਵਿੱਚੋਂ ਟਾਈਮ ਨਹੀਂ ਲੱਗਦਾ, ਮਿਸਤਰੀ ਮੁਸਤਰੀ ਲੱਗੇ ਨੇ।
ਕਿੱਦਾਂ, ਸਿਹਤ ਠੀਕ ਠਾਕ?
ਹਾਂ, ਸਭ ਵਧੀਆ, ਠੀਕ ਠਾਕ ਆ।
ਚਲੋ।
ਸੰਦੀਪ, ਪਾਣੀ ਲਿਆ ਨੀ।
ਸਤਿ ਸ਼੍ਰੀ ਅਕਾਲ ਫੁੱਫੜ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਕਿੱਦਾਂ, ਠੀਕ ਠਾਕ ਜੇ?
ਹਾਂਜੀ, ਠੀਕ ਠਾਕ। ਕਿੱਦਾਂ, ਤੁਸੀਂ ਸੁਣਾਓ, ਠੀਕ ਹੋ?
ਹਾਂ, ਠੀਕ ਠਾਕ ਆ।
ਇੱਥੇ ਬਹਿ ਜਾਓ।
ਹੋਰ ਸੁਣਾ ਫਿਰ, ਸਹੁਰਿਆਂ ਦਾ ਕਿੱਦਾਂ?
ਹਾਂਜੀ, ਸਹੁਰੇ ਠੀਕ ਠਾਕ, ਵਧੀਆ।
ਬੱਚਿਆਂ ਦਾ ਆਉਂਦਾ ਫੋਨ ਫਾਨ?
ਹਾਂਜੀ, ਆ ਜਾਂਦਾ ਉਹਨਾਂ ਦਾ ਵੀ, ਠੀਕ ਆ ਬੱਚੇ ਵੀ।
ਚਲੋ ਚੰਗੀ ਗੱਲ ਆ ਕਿ।
ਹਾਂ, ਹੋਰ ਕੀ।
ਮੈਨੂੰ ਤੇ ਬੜਾ ਹੀ ਚਾਅ ਚੜਿਆ, ਮੇਰੀ ਧੀ ਆਈ ਨੀ, ਮੈਂ ਸਦਕੇ ਜਾਵਾਂ।
ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ। ਕਿੱਦਾਂ ਸੰਦੀਪ, ਠੀਕ ਆ?
ਹਾਂਜੀ, ਤੁਸੀਂ ਸੁਣਾਓ?
ਵਧੀਆ ਵਧੀਆ, ਠੀਕ ਠਾਕ। ਹੋਰ ਸੰਦੀਪ, ਬੱਚੇ ਗਏ ਸਕੂਲ?
ਹਾਂਜੀ ਹਾਂਜੀ, ਗਏ ਨੇ। ਤੁਸੀਂ ਸੁਣਾਓ, ਹਰਮਨ ਹੁਣਾਂ ਦਾ ਕੀ ਹਾਲ ਚਾਲ, ਠੀਕ ਠਾਕ ਨੇ?
ਵਧੀਆ, ਠੀਕ ਠਾਕ।
ਚਲੋ, ਹੋਰ ਪਰਿਵਾਰ ਰਾਜੀ ਬਾਜੀ?
ਸਭ ਪੁੱਤਰ ਵਧੀਆ ਆ, ਠੀਕ ਆ, ਕਿਰਪਾ ਬਾਬਾ ਜੀ ਦੀ।
ਚਲੋ ਵਧੀਆ।
ਹੋਰ ਗੁਰਵਿੰਦਰ, ਸੁਣਾ ਮੈਨੂੰ ਆਪਣੀ ਨੌਕਰੀ ਦਾ, ਚੰਗੀ ਚੱਲ ਜਾਂਦੀ ਆ?
ਹਾਂਜੀ, ਬਹੁਤ ਵਧੀਆ ਭੂਆ ਜੀ, ਚੱਲੀ ਜਾਂਦੀ ਆ। ਨੌਕਰੀ ਤੇ ਆ ਜਾਈਦਾ, ਚੱਲ ਜਾਈਦਾ, ਮਜ਼ੇ ਲੱਗੇ ਆ। ਅੱਜ ਤੁਹਾਨੂੰ ਪਤਾ ਇੱਥੇ ਮੇਰੀ ਸ਼੍ਰੀ ਹਰਗੋਬਿੰਦਪੁਰ ਮੀਟਿੰਗ ਸੀਗੀ।
ਅੱਛਾ।
ਹਾਂ।
ਤਾਂਹੀਓ ਫਿਰ ਆਈ ਹੋਣੀ, ਓਦਾਂ ਕਿੱਥੇ ਤੈਨੂੰ ਰਾਹ ਆਉਂਦਾ ਵਾ?
ਨਹੀਂ ਨਹੀਂ, ਓਦਾਂ ਵੀ ਮੈਂ ਤੁਹਾਨੂੰ ਯਾਦ ਕਰਦੀ ਰਹਿੰਦੀ, ਏਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਪਤਾ ਉੱਥੇ ਮੈਂ 10 ਮਿੰਟ ਲਾਏ, ਮੈਂ ਕਿਹਾ ਮੈਂ ਤੇ ਭੂਆ ਆਪਣੀ ਨੂੰ ਮਿਲ ਕੇ ਹੀ ਜਾਣਾ ਆ। ਮੈਂ ਆਪਣਾ ਪੱਕਾ ਘਰੋਂ ਹੀ ਮਨ ਬਣਾਇਆ ਸੀ ਅੱਜ ਤੁਰਨ ਲੱਗਿਆਂ ਹੀ ਵੀ ਅੱਜ ਮੈਂ ਭੂਆ ਜੀ ਕੋਲ ਹੋ ਕੇ ਆਉਣਾ ਹੀ ਆਉਣਾ ਆ।
ਚੱਲ ਵਧੀਆ ਕੀਤਾ ਕਿ।
ਹੋਰ ਕੀ, ਬੜਾ ਮੇਰਾ ਦਿਲ ਕਰਦਾ ਸੀ ਤੁਹਾਨੂੰ ਮਿਲਣ ਨੂੰ।
ਤੂੰ ਮੈਨੂੰ ਫੋਨ ਹੀ ਕਰ ਦੇਣਾ, ਮੈਂ ਚੰਗਾ ਚੋਖਾ ਬਣਵਾਉਣਾ ਸੀ ਆਉਂਦਿਆਂ ਨੂੰ।
ਨਹੀਂ ਨਹੀਂ, ਚੰਗੇ ਚੋਖੇ ਦੀ ਨਹੀਂ, ਬਹਿ ਕੇ ਗੱਲਾਂ ਬਾਤਾਂ ਕਰਦੇ ਆ, ਉਹਦੇ ਵਿੱਚ ਹੀ ਸਾਨੂੰ ਸਾਰਾ ਚੰਗਾ ਚੋਖਾ ਹੋ ਜਾਣਾ। ਕੋਈ ਖਾਣ ਦੀ ਜ਼ਿਆਦੀ ਗੱਲ ਨਹੀਂ ਹੁੰਦੀ ਭੂਆ ਜੀ।
ਆਇਆ ਰੋਟੀ ਤੇ ਖਾਣੀ ਆ, ਢਿੱਡ ਤੇ ਭਰਨਾ ਹੀ ਆ ਨਾ।
ਨਹੀਂ ਨਹੀਂ, ਕੋਈ ਨਹੀਂ, ਮੈਂ ਆਪੇ ਹੀ ਨਹੀਂ ਫੋਨ ਕੀਤਾ। ਮੈਂ ਕਿਹਾ ਮੈਂ ਤੇ ਅੱਜ ਆਪਣੀ ਭੂਆ ਨਾਲ ਦੁੱਖ ਸੁੱਖ ਆਪਣੇ ਫੋਲ ਕੇ ਆਉਣੇ ਆ।
ਹੋਰ ਰਾਸ਼ਨ ਪਾਣੀ ਤੇ ਮਿਲਦਾ ਹੋਣਾ ਰਾਸ਼ਨ ਇਹਦੇ ਵਿੱਚ ਆਂਗਣਵਾੜੀ 'ਚ?
ਹਾਂਜੀ, ਸਾਰਾ ਕੁਛ ਹੀ, ਬਹੁਤ ਕੁਛ।
ਬੱਚਿਆਂ ਨੂੰ ਵੰਡਦੇ ਆ?
ਵੰਡਦੇ ਆ ਸਾਰਾ ਕੁਛ ਹੀ, ਸਭ ਦਾਲਾਂ ਕੀ, ਖਿਚੜੀ ਕੀ, ਆਪਣਾ ਜੋ ਬੱਚਿਆਂ ਦੇ ਖਾਣ ਵਾਲਾ ਸਮਾਨ ਸਾਰਾ ਹੀ ਦਿੰਦੇ ਆ।
ਆਹੋ।
ਹਾਂ, ਤੇ ਬੜਾ ਵਧੀਆ ਚੱਲੀ ਜਾਂਦਾ ਆ।
ਚਲੋ ਚੰਗੀ ਗੱਲ ਆ, ਮਾੜੀ ਮੋਟੀ ਨੌਕਰੀ ਤੇ ਅੜ ਗਈ ਆ।
ਬਿਲਕੁਲ।
ਚੱਲ ਆਪਣਾ ਹੱਥ ਠੋਕਾ ਹੋ ਗਿਆ।
ਵਾਧੂ, ਆਰਾਮ ਨਾਲ ਐਸ਼ ਕਰਨ ਡਏ ਆ, ਮਜ਼ੇ ਆਪਣੇ।
ਜਿੰਦਰ, ਜਿਹੜਾ ਆਪਣੇ ਹੱਥ ਦੀ ਕਮਾਈ ਕਰ ਲੈਣੀ ਹੁੰਦੀ ਹੈ ਨਾ, ਤੇ ਉਹ ਪੈਸਾ ਵਰਤਣਾ ਹੁੰਦਾ, ਉਹਦੇ ਵਰਗੀ ਤੇ ਕੋਈ ਮੌਜ ਹੀ ਨਹੀਂ ਹੈਗੀ।
ਬਿਲਕੁਲ ਬਿਲਕੁਲ ਭੂਆ ਜੀ, ਬਿਲਕੁਲ ਸਹੀ ਗੱਲ ਆ।
ਜਿੰਦਰ ਦੀਦੀ ਆਈ ਆ?
ਹਾਂਜੀ, ਮਿਲ ਆਏ ਤੁਸੀਂ?
ਨਹੀਂ ਨਹੀਂ, ਮੈਂ ਤਾਂ ਜੀ ਹੁਣੇ ਵੇਖਿਆ ਉਹਨੂੰ, ਚੱਲਿਆ ਮਿਲਣ।
ਠੀਕ ਆ, ਨਾਲੇ ਏਦਾਂ ਕਰਿਓ, ਮਿਲ ਲਓ, ਚਲੋ ਹਾਲ ਚਾਲ ਪੁੱਛ ਲਓ ਤੇ ਚਾਹ ਦੇ ਨਾਲ ਨਾ ਸਮੋਸੇ ਲੈ ਆਇਓ। ਘਰ ਤੇ ਬਿਸਕੁਟ ਨਮਕੀਨ ਹੀ ਆ, ਤੇ ਮੰਮੀ ਨੇ ਬਾਅਦ ਚੋਂ ਮੇਰੇ ਦੁਆਲੇ ਹੋਣਾ ਕਿ ਤੂੰ ਪਕੌੜੇ ਨਹੀਂ ਕੱਢੇ, ਮੇਰੀ ਭਤੀਅ ਆਈ ਸੀ, ਤੇ ਫੇਰ ਆਖਣਾ ਚੱਜ ਨਾਲ ਚਾਹ ਪਾਣੀ ਨਹੀਂ ਪਿਆਲਿਆ। ਤੁਹਾਨੂੰ ਪਤਾ ਹੀ ਹੈ ਜਿੱਦਾਂ ਕਰਦੇ ਹੁੰਦੇ ਆ, ਕੋਈ ਨਾ ਕੋਈ ਗੱਲ ਲੱਭਣੀ ਚਾਹੀਦੀ ਆ, ਹੱਥ ਵਿੱਚ ਆਉਣੀ ਚਾਹੀਦੀ ਆ ਮੰਮੀ ਦੇ। ਤੇ ਮੈਂ ਤਾਂ ਕਹਿਣ ਡਈ ਗਰਮੀ ਬੜੀ ਆ, ਮੈਂ ਕਿੱਥੇ ਖਪਦੀ ਰਹੂੰਗੀ, ਤੇ ਤੁਸੀਂ ਹੁਣ ਜਾ ਕੇ ਤੇ ਲੈ ਆਇਓ ਫਿਰ, ਹੈਂ।
ਚੱਲ ਚੰਗਾ ਫਿਰ, ਮੈਂ ਮਿਲ ਕੇ ਤੇ ਫਿਰ ਜਾਨਾ ਵਾਂ।
ਕਿੱਥੇ ਚੱਲਿਆ?
ਓਏ ਉਹ ਕਹਿੰਦੀ ਉਹ ਭੈਣ ਆਈ ਹੈ ਤੇ ਉਹਦੇ ਵਾਸਤੇ ਸਮੋਸੇ ਲੈ ਆ।
ਮੇਰੀ ਗੱਲ ਸੁਣ ਲੈ ਇੱਕ, ਤੈਨੂੰ ਪਤਾ ਓਦਣ ਆਪਾਂ ਬਹਿ ਕੇ ਕੀ ਗੱਲ ਕੀਤੀ ਸੀ? ਉਹਦੀ ਭਤੀਜੀ ਆਈ ਆ ਤੇ ਤੂੰ ਸਮੋਸੇ ਲੈਣ ਚੱਲਿਆ। ਜਦੋਂ ਕੋਈ ਸਾਡਾ ਭੈਣ ਭਰਾ ਆਉਂਦਾ, ਤੈਨੂੰ ਪਤਾ ਇਹ ਕੀ ਕਰਦੀ ਆ? ਪਤਾ ਕਿ ਨਹੀਂ? ਮੈਂ ਦੱਸੋ।
ਓਏ ਆਹੋ, ਚੇਤਾ ਵਾ ਯਾਰ।
ਚੇਤਾ ਵਾ ਨਾ?
ਡੈਡੀ ਜੀ, ਮੇਰੀ ਗੱਲ ਸੁਣੋ, ਹੁਣ ਭੈਣ ਭਰਾਵਾਂ ਦਾ ਕੀ ਕਸੂਰ ਆ? ਕਸੂਰ ਤੇ ਮੰਮੀ ਦਾ ਆ ਨਾ।
ਕਸੂਰ ਤੁਹਾਡੀ ਮੰਮੀ ਦਾ ਨਾ, ਜਿਹੜੇ ਸਾਡੇ ਭੈਣ ਭਰਾ ਆਉਂਦੇ ਨੇ ਉਹਨਾਂ ਦਾ ਕੀ ਕਸੂਰ ਆ?
ਕਸੂਰ ਤੇ ਕੋਈ ਵੀ ਨਹੀਂ ਆ ਕਿਸੇ ਦਾ, ਪਰ ਇਹ ਆ ਵੀ ਸਾਡੇ ਘਰ ਦੀ ਗੱਲ ਵਾ, ਮੈਂ ਨਹੀਂ ਆ ਨਾ ਹੀ ਰਿਸ਼ਤੇਦਾਰਾਂ 'ਚ ਬਹੁਤੀ ਖਿਲਰੇ।
ਨਹੀਂ, ਸਾਦੀ ਚਾਹ ਪਿਆ ਲਓ, ਅਗਲੇ ਨੂੰ ਕਿੱਦਾਂ ਪਤਾ ਲੱਗੂਗਾ? ਕਿੱਦਾਂ ਅਹਿਸਾਸ ਹੋਵੇ ਇਹਨੂੰ ਵੀ ਕਿਸੇ ਦੇ ਭੈਣ ਭਰਾ ਆਇਆ ਨਾਲ ਏਦਾਂ ਕਰੀਦਾ?
ਗੱਲ ਤਾਂ ਠੀਕ ਆ ਉਦਾਂ ਸੰਦੀਪ ਡੈਡੀ ਦੀ।
ਤੇ ਜਾਂ ਫਿਰ ਇਹਨਾਂ ਦੀ ਭਤੀਅ ਨੂੰ ਪਤਾ ਲੱਗੇ ਇਹਨਾਂ ਦੀ ਭੂਆ ਬਾਰੇ।
ਆਪੇ ਪਤਾ ਲੱਗ ਜਾਣਾ।
ਜਦੋਂ ਅਸੀਂ ਇਸ ਤਰੀਕੇ ਦਾ ਵਤੀਰਾ ਕੀਤਾ ਵੇ, ਗੱਲਾਂ ਤੇ ਸਾਨੂੰ ਬੜੀਆਂ ਹੋਣੀਆਂ ਨੇ ਸਾਡੇ ਬਾਰੇ, ਮਾੜੀਆਂ ਵੀ ਚੰਗੀਆਂ ਵੀ।
ਦੱਸਾਂ? ਉਹ ਅਗਲੇ ਘੱਟ ਨਹੀਂ ਗਏ, ਸਭ ਬੰਦਾ ਹੁਸ਼ਿਆਰ ਆ। ਉਹਨੇ ਤੁਹਾਡੇ ਚਾਹ ਪਾਣੀ ਪਿਆਉਣ ਤੋਂ ਪਤਾ ਲੱਗ ਜਾਣਾ ਵੀ ਕੀ ਚੱਕਰ ਆ।
ਨੌਕਰੀ ਕਰਦੀ ਆ, ਥਾਂ ਥਾਂ ਤੇ ਉਹ ਜਾਂਦੀ ਆ, ਉਹਨੂੰ ਸਭ ਪਤਾ ਵਾ।
ਪਰ ਨਾ ਡੈਡੀ ਜੀ, ਜਿਹੜੇ ਹਿਸਾਬ ਨਾਲ ਮੰਮੀ ਨੇ ਗੱਲਾਂ ਦੱਸਣੀਆਂ, ਮੰਮੀ ਨੇ ਤੇ ਸਾਡਾ ਹੀ ਕਸੂਰ ਕੱਢਣਾ ਨਾ।
ਕੱਢੀ ਜਾਵੇ।
ਉਹਨਾਂ ਦੀ ਉਹ ਭੂਆ ਆ ਤੇ ਉਹਨਾਂ ਨੇ ਤੇ ਆਖਰ ਆਪਣੀ ਭੂਆ ਦੀ ਮੰਨਣੀ ਆ।
ਮੇਰੀ ਗੱਲ ਸੁਣ, ਕੱਢੀ ਜਾਵੇ ਹਾਂ, ਦੱਸੀ ਜਾਵੇ ਹਾਂ ਆਪਣੀਆਂ।
ਵੀ ਇਹ ਸਹੀ ਹੋਣੇ ਆ।
ਆਖਰ ਕਦੀ ਨਾ ਕਦੀ ਸਾਡੇ ਤੱਕ ਗੱਲ ਤੇ ਆਉਣੀ ਆ ਨਾ, ਫਿਰ ਅਸੀਂ ਗੱਲ ਸਾਹਮੋ ਸਾਹਮਣੀ ਕਰ ਲਾਂਗੇ।
ਆਹੋ, ਫਿਰ ਜੋ ਗੱਲਾਂ ਹੋਣਗੀਆਂ ਫਿਰ ਬਿਠਾਲ ਕੇ ਕਰਾਂਗੇ।
ਜੇ ਅਸੀਂ ਕੀਤਾ ਨਾ, ਤੇ ਕੁੜੀਏ ਤੇਰੀ ਭੂਆ ਦੀ ਵਜ੍ਹਾ ਕਰਕੇ ਅਸੀਂ ਵੀ ਕੀਤਾ, ਸਾਡਾ ਦਿਲ ਨਹੀਂ ਕਰਦਾ ਕਰਨ ਨੂੰ।
ਨਾਲੇ ਰਹੀ ਗੱਲ, ਚੱਲ ਹੁਣ ਕਹਿਣਾ ਨਹੀਂ ਚਾਹੀਦਾ, ਇਹਦੀ ਆਪਣੀ ਆਪਣੇ ਸਹੁਰਿਆਂ ਦੇ ਨਾਲ ਕਿੰਨੀ ਕੁ ਬਣਦੀ ਆ ਕਿਤੇ।
ਚਲੋ, ਅਸੀਂ ਕਿਸੇ ਦੇ ਘਰ ਦੀ ਗੱਲ ਕਿਉਂ ਕਰੀਏ? ਅਸੀਂ
ਮੈਂ ਗੱਲ ਸੁਭਾਅ ਦੀ ਕਰਨ ਡਿਆ ਸੰਦੀਪ, ਕਿਸੇ ਦੇ ਘਰ ਦੀ ਗੱਲ ਨਹੀਂ ਕਰਨ ਡਿਆ।
ਦੂਜੀ ਗੱਲ ਇਹ ਆ, ਮੰਮੀ ਨੇ ਫਿਰ ਮੇਰੇ ਤੇ ਹੀ ਬਲੇਮ ਲਾਉਣਾ ਜੇ ਕਿ ਤੂੰ
ਤੇਰੇ ਤੇ ਬਲੇਮ ਲਾਉਣਾ, ਅਸੀਂ ਕਿੱਥੇ ਗਏ ਆ? ਅਸੀਂ ਘਰੇ ਹੀ ਆ।
ਅਸੀਂ ਤਾਂ ਤੇਰੇ ਨਾਲ ਹੀ ਆ।
ਗੱਲਬਾਤ ਸਾਰੀ, ਠੀਕ ਹੈ ਕਿ ਨਹੀਂ? ਐਡਾ ਵੀ ਨਹੀਂ ਸਾਨੂੰ ਤੇਰੀ ਮੰਮੀ ਦਾ ਡਰ ਹੈਗਾ। ਤੇ ਜਿਹੜਾ ਐਡਾ ਹੀ
ਪਿਆਲਤਾ?
ਪਾਣੀ ਤੇ ਪਿਆਲਤਾ ਆ ਮੈਂ।
ਪਾਣੀ ਪਿਆਲ ਤੇ ਚਾਹ ਬਣਾ ਜਿੱਦਾਂ ਦੀ ਅੱਗੇ ਬਣਾਈ ਦੀ ਆ।
ਠੀਕ ਆ।
ਬਣਾ ਕੇ ਲਿਆ ਕੇ ਤੇ ਰੱਖੋ ਅੱਗੇ।
ਚੱਲ ਪਕੌੜੇ, ਉਹ ਬਿਸਕੁਟ ਤੇ ਭੁਜੀਆ ਰੱਖ ਦੀਂ।
ਠੀਕ ਆ।
ਚਲ ਆ ਜਾਓ ਫਿਰ, ਲਾਗੇ ਬਹਿਨੇ ਆਂ ਘੜੀ।
ਕੋਈ ਲੋੜ ਨਹੀਂ ਐਥੇ ਲਾਗੇ ਬਹਿਣ ਦੀ। ਜਾ, ਜਾ ਕੇ ਮੇਰੇ ਸੱਤ ਸੱਤ ਕਰਕੇ ਤੇ ਗਾਂਹ ਆ ਇੱਧਰ। ਕੋਈ ਲੋੜ ਨਹੀਂ ਐਡੀ ਲਾਗੇ ਜਾਣ ਦੀ।
ਭੈਣ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਕਿੱਦਾਂ ਕਵਲ?
ਠੀਕ ਠਾਕ, ਤੁਸੀਂ ਸੁਣਾਓ?
ਹਾਂ, ਵਧੀਆ ਵਧੀਆ। ਹੋਰ ਸੁਣਾ?
ਬਸ ਵਧੀਆ, ਠੀਕ ਠਾਕ।
ਕੀ ਕਰੀ ਜਾਣ ਡਿਆ ਤੂੰ? ਮੈਂ ਤੇ ਕਦੋਂ ਦੀ ਆਈ ਆ, ਤੂੰ ਹੁਣ ਦਿਖਿਆ ਮੈਨੂੰ।
ਮੈਂ ਉਹ ਪਾਣੀ ਡਿਆ ਸੀ ਲਾਉਣ ਝੋਨੇ ਨੂੰ।
ਬਹਿ ਜਾ।
ਨਹੀਂ, ਕੋਈ ਨਹੀਂ, ਮੈਂ ਉਹ ਪਾਣੀ ਲਾ ਲਾਂ, ਕੋਈ ਗੱਲ ਨਹੀਂ। ਹੋਰ ਤੁਸੀਂ ਸੁਣਾਓ, ਠੀਕ ਠਾਕ ਸਾਰੇ?
ਹਾਂ, ਸਭ ਵਧੀਆ, ਠੀਕ ਠਾਕ। ਬਹਿ ਜਾ 2 ਮਿੰਟ।
ਉਹ ਨਹੀਂ, ਇੰਨਾ ਟਾਈਮ ਨਹੀਂ ਹੈਗਾ, ਤੁਹਾਨੂੰ ਪਤਾ ਇੰਨਾ ਦਿਨਾਂ ਦੇ ਚ ਇੰਨਾ ਹੈਗਾ। ਕੋਈ ਗੱਲ ਨਹੀਂ, ਮੰਮੀ ਤੁਹਾਡੇ ਲਾਗੇ ਬੈਠੀ ਆ।
ਲੈ ਬਹਿ ਜਾ, ਮੈਂ ਕਿਹਾ ਗੱਲਬਾਤ ਕਰਦੇ ਕੋਈ, ਭੈਣ ਭਰਾਵਾਂ ਨੂੰ ਮਿਲ ਕੇ ਆਉਂਦੇ ਆ, ਤੁਸੀਂ ਤੇ ਕਿਤੇ ਟਾਈਮ ਹੀ ਨਹੀਂ ਤੁਹਾਡੇ ਕੋਲ ਹੈ।
ਤੇ ਕੋਈ ਗੱਲ ਨਹੀਂ, ਮੈਂ ਆਉਣਾ ਵਾਂ, ਮੈਂ ਵੇਖ ਆਵਾਂ ਇੱਕ ਵਾਰੀ ਫੇਰ ਪਾਣੀ ਪੂਣੀ ਤੇ ਆਉਣਾ ਵਾਂ, ਹੈਂ।
ਤੇ ਫੁੱਫੜ ਜੀ ਨੂੰ ਭੇਜ ਦੇ ਫਿਰ।
ਚਲੋ ਠੀਕ ਆ, ਕੋਈ ਗੱਲ ਨਹੀਂ, ਮੈਂ ਕਹਿ ਦਿੰਦਾ ਵਾਂ ਡੈਡੀ ਨੂੰ, ਜੇ ਆਉਂਦੇ ਆ ਤੇ ਕਹਿ ਦਿੰਦਾ।
ਭੂਆ ਜੀ, ਕੋਈ ਗੱਲ ਹੋਈ ਆ?
ਨਹੀਂ, ਕੋਈ ਗੱਲ ਨਹੀਂ ਹੋਈ।
ਕੀ ਗੱਲ, ਸਾਰੇ ਬੜੇ ਰੁੱਖੇ ਰੁੱਖੇ ਜਿਹੇ ਆ। ਜੇ ਫੁੱਫੜ ਜੀ ਆ ਤੇ ਉਹ ਵੀ ਕਿਤੇ 10 ਮਿੰਟ ਨਹੀਂ ਮੇਰੇ ਲਾਗੇ ਬੈਠੇ ਹੈਗੇ। ਮੈਂ ਤੁਹਾਨੂੰ ਸਗੋਂ ਸਾਰਿਆਂ ਨੂੰ ਮਿਲਣ ਆਈ ਆ, ਗੱਲਾਂ ਬਾਤਾਂ ਕਰਨ ਆਈ ਆ। ਹੁਣ ਕਵਲ ਆ ਤੇ ਕਵਲ ਵੀ ਮੈਂ ਕਿੰਨੀ ਵਾਰੀ ਕਿਹਾ ਵੀ 10 ਮਿੰਟ ਹੀ ਬਹਿ ਜਾ, 5 ਮਿੰਟ ਹੀ ਬਹਿ ਜਾ, ਕੋਈ ਹੈ ਹੀ ਨਹੀਂ ਉਹਨਾਂ ਨੂੰ ਵੀ ਕੋਈ ਆਇਆ ਆ। ਦੌੜ ਹੀ ਗਏ, ਕੰਮ ਦੀ ਪਈ ਆ ਸਾਰਿਆਂ ਨੂੰ।
ਕੰਮ ਦਾ ਜ਼ਿਆਦਾ ਲਾਲਚ ਕਰਨ ਡਏ ਨੇ, ਆਹ ਵੀ ਕਰ ਲਈਏ, ਉਹ ਵੀ ਕਰ ਲਈਏ, ਇਸ ਕਰਕੇ। ਉੱਦਾਂ ਤੇ ਕੋਈ ਗੱਲ ਨਹੀਂ ਹੋਈ ਹੈਗੀ।
ਨਹੀਂ, ਮੈਂ ਵੇਖੋ ਫੁੱਫੜ ਜੀ ਅੱਗੇ ਮੇਰੇ ਨਾਲ ਕਿੱਦਾਂ ਕਰਦੇ ਹੁੰਦੇ ਸੀਗੇ, ਤੁਹਾਡੇ ਨਾਲੋਂ ਜ਼ਿਆਦਾ ਸਗੋਂ ਫੁੱਫੜ ਜੀ ਨਾਲ ਮੈਂ ਗੱਲਾਂ ਬਾਤਾਂ ਕਰਦੀ ਹੁੰਦੀ ਸੀਗੀ ਤੇ ਕਿਤੇ ਮੇਰੇ ਲਾਗੋਂ ਉੱਠਣਾ ਨਹੀਂ। ਜਦੋਂ ਮੈਂ ਆ ਜਾਣਾ ਕਿਤੇ ਐਨ ਗੱਲਾਂ 2-2 ਘੰਟੇ ਸਾਡੀਆਂ ਗੱਲਾਂ ਹੀ ਚੱਲਦੀਆਂ ਰਹਿਣੀਆਂ। ਤੇ ਅੱਜ ਉਹ ਵੀ ਬੜਾ ਮੈਨੂੰ ਰੁੱਖਾ ਜਿਹਾ ਮਿਲੇ ਆ।
ਨਹੀਂ ਨਹੀਂ ਗਿੰਦਰ, ਕੋਈ ਗੱਲ ਵੀ ਨਹੀਂ ਹੈਗੀ। ਤੂੰ ਸੁਣਾ ਆਪਣੇ ਸਹੁਰਿਆਂ ਦੀ, ਸੱਸ ਦਾ ਕਿੱਦਾਂ, ਅੱਗੇ ਵਾਂਗੂ ਕੰਮ ਚੱਲਦਾ ਕਿ ਜਾਂ ਕੋਈ ਅੱਗੇ ਨਾਲੋਂ ਹੋਈ ਆ ਠੀਕ?
ਤੁਹਾਨੂੰ ਪਤਾ ਹੀ ਆ, ਜਿਹੜੀਆਂ ਆਦਤਾਂ ਪਈਆਂ ਹੋਣ ਕਦੀ ਉਹ ਵੀ ਸੁਧਰਦੀਆਂ ਆ? ਐਦਾਂ ਹੀ ਚੱਲੀ ਜਾਂਦਾ ਆ।
ਉਹੋ ਹੀ ਲੱਸੇ ਪੈੜੇ।
ਹੋਰ ਕੀ, ਉਦਾਂ ਹੀ ਚੱਲੀ ਜਾਣ ਡਿਆ, ਕੀ ਕਰਨਾ ਫਿਰ।
ਤੇ ਪ੍ਰਾਹੁਣੇ ਦੀ ਸੁਣਾ, ਉਹ ਕਿੱਦਾਂ?
ਪ੍ਰਾਹੁਣੇ ਦੀ ਕੀ ਸੁਣਾਵਾਂ ਭੂਆ ਜੀ, ਉਹ ਵੀ ਤੇ ਉਹਦਾ ਹੀ ਜੰਮਿਆ ਆ। ਜੋ ਮਾਂ ਨੇ ਕਹਿਣਾ ਉਹੀ ਉਹਨੇ ਕਰਨਾ। ਹੋਰ ਮੈਂ ਉਹਦੀ ਕੀ ਸੁਣਾਵਾਂ ਤੁਹਾਨੂੰ? ਤੁਹਾਨੂੰ ਪਤਾ ਹੀ ਆ ਸ਼ੁਰੂ ਤੋਂ ਜਿੱਦਾਂ ਚੱਲਣ ਡਈਆਂ, ਚੱਲੀ ਜਾਣ ਡਈਆਂ ਆ।
ਚੱਲ ਚੱਲ, ਤੂੰ ਕੋਈ ਨਹੀਂ, ਪਰਵਾਹ ਨਾ ਕਰਿਆ ਕਰ ਤੂੰ ਉਹਨਾਂ ਦੀ, ਤੂੰ ਆਪਣਾ ਕੰਮ ਕਰਿਆ ਕਰ।
ਮੈਂ ਤੇ ਭੂਆ ਜੀ ਆਪਣਾ ਕੰਮ ਕਰੀ ਜਾਂਦੀ ਆ, ਮੇਰੀ ਨੌਕਰੀ ਆ, ਮੈਨੂੰ ਕਿਸੇ ਦੀ ਕੋਈ ਪਰਵਾਹ ਨਹੀਂ ਹੈਗੀ। ਆਪਣਾ ਮੈਂ ਕਮਾਉਂਦੀ ਆ, ਖਾਂਦੀ ਪੀਂਦੀ ਆ, ਠੀਕ ਆ ਨਾ? ਨਾਲੇ ਜਦੋਂ ਮੈਂ ਕਿਤੇ ਗਲਤ ਹੀ ਨਹੀਂ ਹੈਗੀ, ਮੈਂ ਸਹੀ ਆਪਣਾ ਚੱਲਣ ਡਈ, ਤੇ ਮੈਨੂੰ ਕੀ ਫੇਰ ਲੱਗੇ ਉਹਨਾਂ ਨਾਲ, ਕਰੀ ਜਾਣ ਉਹ ਜੋ ਕਰਦੇ ਆ।
ਹੋਰ ਤੂੰ ਕਿਹੜਾ ਉਹਦੇ ਅੱਗੇ ਹੱਥ ਅਡਾਉਣਾ ਵੀ ਲਓ ਫੜੋ, ਸਾਨੂੰ ਇੰਨੇ ਦਿਓ, ਇੰਨੇ ਦਿਓ, ਮੈਂ ਇੱਥੇ ਵਰਤਣੇ ਆ।
ਆਪਣਾ ਮੈਂ ਕਮਾਉਣ ਡਈ ਆ, ਆਪਣਾ ਮੈਂ ਸਾਰਾ ਵਰਤਣ ਡਈ ਆ, ਬਸ ਠੀਕ ਆ।
ਬਸ ਬਸ।
ਬਾਕੀ ਭੂਆ ਜੀ ਮੇਰੀ ਅੱਧੀ ਰੌਲੇ ਰੱਪੇ 'ਚ ਨਿਕਲ ਗਈ ਆ ਤੇ ਬਾਕੀ ਵੀ ਇਦਾਂ ਹੀ ਨਿਕਲ ਜਾਣੀ ਆ। ਤੁਸੀਂ ਪ੍ਰੀਤ ਦਾ ਸੁਣਾਓ ਮੈਨੂੰ, ਉਹਦੇ ਸਹੁਰੇ ਫੈਮਿਲੀ ਦਾ ਸੁਣਾਓ, ਕਿੱਦਾਂ, ਠੀਕ ਆ ਉਹ ਆਪਣੇ ਘਰ?
ਗਿੰਦਰ, ਤੈਨੂੰ ਕੁੜੀ ਦੇ ਸਹੁਰਿਆਂ ਦੀ ਕੀ ਸੁਣਾਵਾਂ? ਮੇਰੀ ਧੀ ਤੇ ਇੰਨੀ ਸੌਖੀ ਆ ਨਾ, ਇੰਨੀ ਸੌਖੀ ਜਿਹਦਾ ਕੋਈ ਹਿਸਾਬ ਨਹੀਂ। ਸੱਸ ਆ ਤੇ ਇੰਨੀ ਚੰਗੀ ਆ, ਹੱਥਾਂ ਤੇ ਚੁੱਕੀ ਫਿਰਦੇ, ਕਿਤੇ ਫੁੱਲਾਂ ਵਾਂਗੂ ਰੱਖੀ ਆ। ਮੇਰਾ ਜਵਾਈ ਆ ਤੇ ਉਹ ਵੀ ਬੜਾ ਹੀ ਚੰਗਾ ਵਾ। ਸੱਚੀ, ਇੱਕ ਵਾਰੀ ਮੂੰਹੋਂ ਕੁੜੀ ਗੱਲ ਕੱਢਦੀ ਆ ਨਾ ਤੇ 10 ਵਾਰੀ ਉਹਦੀ ਪੂਰੀ ਕਰਦੇ ਨੇ। ਧਰਮ ਨਾਲ ਮੇਰੀ ਕੁੜੀ ਨੇ ਤੇ ਕਿਤੇ ਐਉਂ ਜਿਹੇ ਮੋਤੀ ਦਾਨ ਕੀਤੇ ਸੀ, ਜਿਹੜਾ ਐਡਾ ਸੋਹਣਾ ਪਰਿਵਾਰ ਮੇਰੀ ਧੀ ਨੂੰ ਮਿਲਿਆ। ਸੱਚੀ ਇੰਨੇ ਚੰਗੇ ਜੀ ਆ ਜਿਹਦਾ ਕੋਈ ਹਿਸਾਬ ਨਹੀਂ। ਮੇਰੀ ਬੜੀ ਜਾਨ ਸੌਖੀ ਆ।
ਚਲੋ ਚੰਗਾ ਭੂਆ ਜੀ, ਸੁਣ ਕੇ ਤੁਹਾਡੇ ਗੱਲਾਂ ਤੇ ਬੜੀ ਮਨ ਨੂੰ ਖੁਸ਼ੀ ਹੋਈ ਆ। ਤੇ ਇਹ ਰਿਸ਼ਤਾ ਹੋਇਆ ਸੀ, ਤੁਹਾਡੀ ਨਨਾਣ ਨੇ ਹੀ ਖੜਿਆ ਸੀ ਨਾ?
ਆਹੋ, ਨਨਾਣ ਨੇ ਖੜਿਆ ਸੀ।
ਆਪਣੇ ਦਿਓਰ ਦੇ ਮੁੰਡੇ ਵੱਲ?
ਆਹੋ।
ਲੈ ਤੇ ਫੇਰ ਤੇ ਵਧੀਆ ਹੋ ਗਿਆ, ਤੁਹਾਨੂੰ ਤੇ ਉਹਦੇ ਪੈਰ ਧੋ ਧੋ ਪੀਣੇ ਚਾਹੀਦੇ ਆ।
ਨੀ ਗਿੰਦਰ, ਇਹ ਧੁਰੋਂ ਸੰਜੋਗ ਲਿਖੇ ਹੁੰਦੇ ਆ। ਇਹ ਨਹੀਂ ਹੁੰਦਾ ਕਿਸੇ ਦੇ ਕਰਾਇਆਂ ਚੰਗਾ ਤੇ ਕਿਸੇ ਦੇ ਕਰਾਇਆਂ ਮਾੜਾ ਹੁੰਦਾ ਵਾ। ਉਹਦੇ ਧੁਰੋਂ ਸੰਜੋਗ ਹੀ ਮਹਾਰਾਜ ਨੇ ਉਹਨੂੰ ਮਿਲਾਤੇ ਆ। ਹਾਏ ਹਾਏ, ਪਕੌੜੇ ਲਿਆਂਦੀ ਓ? ਪਕੌੜੇ ਕਿੱਥੇ ਈ?
ਮੰਮੀ, ਪਕੌੜੇ ਨਹੀਂ ਬਣਾਏ।
ਹਾਏ, ਪਹਿਲਾਂ ਪਕੌੜੇ ਬੰਦਾ ਲਿਆਉਂਦਾ, ਇੰਨੇ ਚਿਰਾਂ ਬਾਅਦ ਕੁੜੀ ਆਈ ਆ, ਸੜੀ ਜਿਹੀ ਚਾਹ ਚੁੱਕ ਲਿਆਈ ਆ।
ਨਹੀਂ ਨਹੀਂ, ਕੋਈ ਨਹੀਂ, ਠੀਕ ਆ, ਠੀਕ ਆ ਭੂਆ ਜੀ, ਠੀਕ ਆ, ਕੋਈ ਨਹੀਂ।
ਹਾਂ, ਨਮਕੀਨ ਤੇ ਬਿਸਕੁਟਾਂ ਨਾਲ ਚਾਹ ਚੁੱਕ ਲਿਆਈ ਐ, ਤੂੰ ਨਾਲ ਪਕੌੜੇ ਕੱਢ ਲਿਆ ਚਾਰ।
ਗਰਮੀ ਬੜੀ ਸੀ ਰਸੋਈ 'ਚ, ਤਾਂ ਕਰਕੇ ਮੈਂ ਅੱਗੇ ਕੰਮ ਕਰਕੇ ਖਪੀ ਬੜੀ ਆ ਤੇ ਮੈਂ ਚੱਲ ਚਾਹ ਇਦਾਂ ਬਣਾ ਦਿੰਨੀ, ਬਾਅਦ 'ਚ ਰੋਟੀ ਰਾਟੀ ਵਧੀਆ ਬਣਾ ਲੈਨੇ ਆ।
ਅੱਛਾ, ਤੇਰੇ ਭੈਣ ਭਰਾ ਆਉਣ ਤੇ ਤੂੰ ਏਦਾਂ ਹੀ ਚਾਹ ਪਿਆਲਣੀ ਆ। ਉਹ ਮੇਰੇ ਆ ਨਾ, ਮੇਰੀ ਭਤੀ ਆਈ ਆ ਨਾ, ਤਾਂ ਕਰਕੇ।
ਉਹ ਨਹੀਂ ਨਹੀਂ, ਕੋਈ ਨਾ, ਲੜਾਈ ਨਾ ਕਰੋ ਤੁਸੀਂ।
ਏਦਾਂ ਹੀ ਕਰਦੀ ਹੁਣ, ਸੜੀ ਰਹਿੰਦੀ ਹਰ ਵੇਲੇ।
ਫੜੋ, ਤੁਸੀਂ ਚਾਹ ਪੀਓ।
ਰਹਿਣ ਦੇ, ਮੈਂ ਨਹੀਂ ਚਾਹ ਪੀਂਦੀ। ਘੰਟੇ ਕੁ ਬਾਅਦ ਆਈ ਆ ਤੇ ਸੜੀਆਂ ਜਿਹੀਆਂ ਦੋ ਕੱਪੀਆਂ ਚਾਹ ਦੀਆਂ ਫੜਾ ਗਈ ਆ। ਦੱਸ, ਪਕੌੜੇ ਕੱਢਦਿਆਂ ਕਿਤੇ ਭਾਰ ਲੱਗਣਾ ਸੀ ਇਹਨੂੰ?
ਕੋਈ ਗੱਲ ਨਹੀਂ ਭੂਆ ਜੀ, ਮੈਂ ਵੀ ਤੇ ਘਰ ਦਾ ਹੀ ਮੈਂਬਰ ਆ, ਕੋਈ ਨਹੀਂ, ਏਦਾਂ ਦੀ ਨਾ ਕਰੋ ਤੁਸੀਂ, ਆ ਫੜੋ ਚਾਹ ਪੀਓ।
ਭਾਵੇਂ ਤੂੰ ਘਰ ਦਾ ਮੈਂਬਰ ਆ, ਮੈਂ ਨਹੀਂ ਪੀਣੀ ਚਾਹ। ਭਾਵੇਂ ਘਰ ਦਾ ਮੈਂਬਰ ਆ, ਫਿਰ ਵੀ ਇੰਨੇ ਚਿਰਾਂ ਬਾਅਦ ਆਈ ਆ, ਫਿਰ ਵੀ ਧੀ ਧਿਆਣੀ ਆ ਤੂੰ ਸਾਡੀ।
ਕੋਈ ਨਹੀਂ ਭੂਆ ਜੀ, ਠੀਕ ਆ, ਚਾਹ ਮੈਨੂੰ ਸਿੰਪਲ ਹੀ ਸਹੀ ਆ, ਮੈਂ ਖੁਸ਼ ਆ ਇਹਦੇ 'ਚ, ਕੋਈ ਗੱਲ ਨਹੀਂ।